ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਕਲਾਸ। ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਅੱਜ ਅਸੀਂ ਕਰ ਰਹੇ ਹਾਂ ਧੁਨੀ ਬੋਧ। ਤਾਂ ਜਿਹੜੇ ਆਪਣੇ ਪੇਪਰ ਦੇ ਵਿੱਚ ਆਉਂਦੇ ਨੇ ਦਾ ਕਿ ਇਹਨਾਂ ਦੇ ਵਿੱਚ ਸਵਰ ਤੇ ਵਿਅੰਜਨ, ਕਿ ਪੰਜਾਬੀ ਦੇ ਵਿੱਚ ਕਿੰਨੇ ਸਾਨੂੰ ਸਵਰ ਮਿਲਦੇ ਨੇ, ਕਿੰਨੇ ਵਿਅੰਜਨ ਮਿਲਦੇ ਨੇ। ਅੱਜ ਦਾ ਟੌਪਿਕ ਹੈ ਸਾਡਾ ਧੁਨੀ ਬੋਧ। ਤਾਂ ਇਹ ਤੁਹਾਡੀ ਸਕਰੀਨ ਦੇ ਉੱਪਰ ਵਿਆਕਰਨ ਭਾਸ਼ਾ ਦੀ ਬਣਤਰ ਵਿੱਚ ਸਹਾਇਕ ਤੱਤਾਂ ਨੂੰ ਸਮਝਣ ਲਈ ਸਾਡੀ ਮਦਦ ਕਰਦਾ ਹੈ। ਤਾਂ ਜੋ ਵਿਆਕਰਨ ਵਿਆਕਰਨ ਦਾ ਮੇਨ ਕੰਮ ਕੀ ਆ ਕਿ ਭਾਸ਼ਾ ਦੀ ਬਣਤਰ ਵਿੱਚ ਕਿਹੜੇ ਕਿਹੜੇ ਤੱਤ ਉਹਦੀ ਹੈਲਪ ਕਰਦੇ ਨੇ, ਉਹਨਾਂ ਨੂੰ ਸਮਝਣ ਵਿੱਚ ਸਾਡੀ ਹੈਲਪ ਕੌਣ ਕਰਦਾ? ਵਿਆਕਰਨ ਹੈਲਪ ਕਰਦਾ। ਭਾਸ਼ਾ ਦੇ ਵੱਖ-ਵੱਖ ਅੰਗਾਂ ਨੂੰ ਸਮਝਣ ਵਿੱਚ ਵਿਆਕਰਨ ਦੇ ਚਾਰ ਅੰਗ ਹਨ। ਤਾਂ ਇਹ ਦਸਵੀਂ ਵਾਲੀ ਬੁੱਕ ਦੇ ਵਿੱਚ ਆਪਣੇ ਚਾਰ ਹੀ ਮੰਗਦੇ ਨੇ, ਮੰਨਦੇ ਨੇ P T plus B sorry Punjab School Education Board, ਜਿਨ੍ਹਾਂ ਦੇ ਅਧੀਨ ਭਾਸ਼ਾ ਨੂੰ ਵਿਆਕਰਨ ਰੂਪ ਵਿੱਚ ਸਮਝਿਆ ਜਾਂਦਾ ਹੈ। ਇਹ ਅੰਗ ਹਨ। ਜਦੋਂ ਆਪਾਂ ਧੁਨੀਆਂ ਦੀ ਵਿਆਖਿਆ ਕਰਦੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਧੁਨੀ ਬੋਧ। ਅੱਜ ਦਾ ਜਿਹੜਾ ਸਾਡਾ ਟੌਪਿਕ ਆ, ਜਿਹਦੇ ਵਿੱਚ ਖੰਡੀ ਤੇ ਅਖੰਡੀ ਧੁਨੀ ਆ ਜਾਣਗੀਆਂ। ਸ਼ਬਦਾਂ ਦੀ ਵਿਆਖਿਆ ਕਰਨ ਨੂੰ ਸ਼ਬਦ ਬੋਧ, ਜਿਹਦੇ ਵਿੱਚ ਆਪਾਂ ਪਿੱਛੇ ਦੇਖਿਆ ਸੀ ਕਿ ਸਾਡੇ ਕੋਲ ਟੋਟਲ ਕਿੰਨੀਆਂ ਅੱਠ ਸ਼ਬਦ ਸ਼੍ਰੇਣੀਆਂ ਨੇ, ਜਿਹਦੇ ਵਿੱਚ ਆਪਾਂ ਦੇਖਿਆ ਨਾਮ, ਪੜਨਾਮ, ਵਿਸ਼ੇਸ਼ਣ। ਤਾਂ ਜੋ ਵੀ ਸ਼ਬਦ ਕੋਈ ਆ ਰਿਹਾ, ਉਹ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਆ ਰਿਹਾ। ਵਾਕਾਂ ਦੀ ਵਿਆਖਿਆ ਨੂੰ ਵਾਕ ਬੋਧ, ਜੋ ਵਾਕ ਆ ਉਹ ਸਧਾਰਨ ਵਾਕ ਆ, ਮਿਸ਼ਰਤ ਵਾਕ ਆ, ਤਾਂ ਵਾਕਾਂ ਦੀ ਜਿੱਥੇ ਵਿਆਖਿਆ ਹੁੰਦੀ ਆ। ਸ਼ਬਦਾਂ ਤੇ ਵਾਕਾਂ ਦੇ ਅਰਥ, ਤਾਂ ਇਹ ਪੀ ਵਾਈ ਕਿਊ ਵੀ ਹੈ ਤੁਹਾਡਾ। ਤਾਂ ਉਹਨਾਂ ਨੇ ਲਿਖਿਆ ਸੀਗਾ ਕਿ ਇਕੱਲੇ ਇਹਦੇ ਵਿੱਚ ਸ਼ਬਦਾਂ ਦੇ ਅਰਥ ਆਉਂਦੇ ਨੇ ਜਾਂ ਵਾਕਾਂ ਦੇ ਅਰਥ ਆਉਂਦੇ ਨੇ। ਇਹਦੇ ਵਿੱਚ ਸ਼ਬਦਾਂ ਤੇ ਵਾਕਾਂ ਦੇ ਅਰਥ, ਕਈ ਵਾਰੀ ਜਿਵੇਂ ਹੁਣ ਵਾਕ ਆ ਨਾ, ਵਾਕ ਦਾ ਵੀ ਇੱਕ ਹੁੰਦਾ ਕਿ ਪਹਿਲਾਂ ਕਰਤਾ ਆਊ, ਫਿਰ ਕਰਮ ਆਊ, ਫਿਰ ਕਿਰਿਆ ਆਊਗਾ। ਕੋਈ ਸਹੀ ਮੀਨਿੰਗ ਲੈਣ ਵਾਸਤੇ ਵਿਆਕਰਨ ਦੇ ਵਿੱਚ ਵਾਕ ਨੂੰ ਕਿਹੜੇ ਤਰੀਕੇ ਨਾਲ ਲਿਖਣਾ, ਕਿਹੜੇ ਉਹਦੇ ਉੱਤੇ ਨਿਯਮ ਲੱਗਣਗੇ, ਤਾਂ ਉਹਨਾਂ ਨੂੰ ਆਪਾਂ ਕਹਾਂਗੇ ਅਰਥ ਬੋਧ। ਤਾਂ ਸ਼ਬਦ, ਕੁਛ ਕੁ ਸ਼ਬਦ ਅਰਥ ਦਿੰਦੇ ਨੇ, ਕੁਛ ਕੁ ਨਹੀਂ ਦਿੰਦੇ, ਕੁਛ ਕੁ ਇੱਕ ਤੋਂ ਵੱਧ ਬਹੁ ਅਰਥਿਕ ਸ਼ਬਦ ਹੁੰਦੇ ਨੇ, ਤਾਂ ਉਹਨਾਂ ਦਾ ਜਿੰਨਾ ਵੀ ਮੀਨਿੰਗ ਨਿਕਲਦਾ ਤਾਂ ਉਹਨੂੰ ਆਪਾਂ ਕਹਾਂਗੇ ਅਰਥਬੋਧ। ਤੇ ਅੱਜ ਦਾ ਟੌਪਿਕ ਸਾਡਾ ਹੈਗਾ ਧੁਨੀ ਬੋਧ। ਧੁਨੀ ਅਤੇ ਪੰਜਾਬੀ ਧੁਨੀ। ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਣ, ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ। ਧੁਨੀ ਨੂੰ ਹੇਠ ਲਿਖੇ ਦੋ ਵਰਗਾਂ ਵਿੱਚ ਵੰਡਿਆ ਗਿਆ। ਸਾਡੇ ਮੂੰਹ ਦੇ ਵਿੱਚੋਂ ਜੋ ਵੀ ਆਵਾਜ਼ਾਂ ਨਿਕਲਦੀਆਂ ਨੇ, ਤਾਂ ਉਹ ਸਾਡੀ ਜਿੰਨਾ ਟਾਈਮ ਕੁਛ ਕੁ ਧੁਨੀਆਂ ਮਿਲ ਕੇ ਇੱਕ ਸ਼ਬਦ ਨਹੀਂ ਬਣਾਉਂਦੀਆਂ, ਤਾਂ ਸ਼ਬਦ ਨੂੰ ਜਦੋਂ ਤੋੜਦੇ ਹਾਂ ਤਾਂ ਉਹਦੇ ਵਿੱਚ ਕੁਛ ਕੁ ਸਾਨੂੰ ਧੁਨੀਆਂ ਮਿਲਦੀਆਂ ਨੇ, ਤਾਂ ਉਹਨਾਂ ਨੂੰ ਆਪਾਂ ਧੁਨੀ ਬੋਧ ਕਹਿੰਦੇ ਹਾਂ। ਤਾਂ ਪੰਜਾਬੀ ਦੇ ਵਿੱਚ ਧੁਨੀ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ? ਉਹਨੂੰ ਵੰਡਿਆ ਹੋਇਆ ਦੋ ਹਿੱਸਿਆਂ ਦੇ ਵਿੱਚ। ਤਾਂ ਇਹਦੇ ਵਿੱਚ ਇੱਕ ਤਾਂ ਹੈ ਸਾਡੇ ਸਵਰ ਧੁਨੀਆਂ ਤੇ ਇੱਕ ਹੈਗੀਆਂ ਨੇ ਵਿਅੰਜਨ ਧੁਨੀਆਂ। ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ।
ਸਵਰ ਧੁਨੀਆਂ। ਸਵਰ ਧੁਨੀਆਂ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬਿਨਾਂ ਰੋਕੇ ਗਤੀ ਨਾਲ ਬਾਹਰ ਨਿਕਲ ਜਾਵੇ। ਜਦੋਂ ਪੁੱਤ ਹੁਣ ਸਾਡੇ ਕੋਈ ਵੀ ਮੂੰਹ ਦੇ ਵਿੱਚ ਕੋਈ ਵੀ ਮਤਲਬ ਧੁਨੀ ਪੈਦਾ ਹੁੰਦੀ ਆ, ਕੋਈ ਵੀ ਧੁਨੀ ਜਨਮ ਲੈਂਦੀ ਆ, ਉਹ ਕਾਹਦੇ ਨਾਲ ਲੈਂਦੀ ਆ? ਉਹ ਇੱਕ ਹਵਾ ਨਾਲ ਲੈਂਦੀ ਆ ਨਾ। ਸਾਡੇ ਫੇਫੜਿਆਂ ਦੇ ਵਿੱਚੋਂ ਆਉਂਦੀ ਹੋਈ ਹਵਾ ਜਦੋਂ ਸਾਡੇ ਮੂੰਹ ਦੇ ਵਿੱਚੋਂ ਬਾਹਰ ਨਿਕਲਦੀ ਆ, ਉਹ ਜਾਂ ਤਾਂ ਕਿਤੇ ਰੁਕੂਗੀ ਜਾਂ ਬਿਨਾਂ ਰੁਕੇ ਹੀ ਬਾਹਰ ਨਿਕਲੂਗੀ। ਜਿਵੇਂ ਆਪਾਂ ਮਿਊਜ਼ਿਕ ਦੇ ਵਿੱਚ ਵੀ ਦੇਖਦੇ ਹਾਂ, ਜਦੋਂ ਕੋਈ ਵੀ ਮਤਲਬ ਹੁੰਦੇ ਨੇ ਸਾਹ ਵਾਲੇ ਕੋਈ ਵੀ ਉਹ ਵਜਾਉਂਦੇ ਨੇ ਮਿਊਜ਼ਿਕ ਦੇ ਵਿੱਚ ਜੋ ਵੀ ਯੰਤਰ ਹੁੰਦੇ ਨੇ, ਹਨਾ, ਤਾਂ ਉਹਦੇ ਵਿੱਚ ਵੀ ਉਹ ਹਵਾ ਨੂੰ ਕਿਤੇ ਨਾ ਕਿਤੇ ਰੋਕਦੇ ਨੇ, ਤਾਂ ਵੱਖਰੀ ਵੱਖਰੀ ਤਰੀਕੇ ਦੇ ਉੱਤੇ ਧੁਨੀ ਨਿਕਲਦੀ ਆ। ਉਸ ਤਰੀਕੇ ਨਾਲ ਵੀ ਫੇਫੜਿਆਂ ਤੋਂ ਜਦੋਂ ਹਵਾ ਆਉਂਦੀ ਆ ਤਾਂ ਉਹਦੇ ਵਿੱਚ ਕੋਈ ਆਵਾਜ਼ ਨੇ ਜਨਮ ਲੈਣਾ, ਤਾਂ ਉਹਨੂੰ ਕਿਤੇ ਨਾ ਕਿਤੇ ਮੂੰਹ ਦੇ ਜਿਹੜੇ ਅੰਗ ਨੇ ਰੋਕਦੇ ਨੇ, ਜਾਂ ਥੋੜ੍ਹੇ ਟਾਈਮ ਲਈ ਜਾਂ ਜ਼ਿਆਦਾ ਟਾਈਮ ਲਈ। ਤਾਂ ਬਟ ਜਿਹੜੇ ਸਵਰ ਹੁੰਦੇ ਨੇ, ਸਾਡੇ ਕੋਲ ਤਿੰਨ ਨੇ ਸਵਰ, ਇਸ ਟਾਈਮ ਫੇਫੜਿਆਂ 'ਚ ਆਉਂਦੀ ਹਵਾ ਬਿਨਾਂ ਰੋਕੇ ਸਿੱਧੇ ਹੀ ਬਾਹਰ ਨਿਕਲ ਆਉਂਦੀ ਆ, ਠੀਕ ਆ, ਤਾਂ ਉਹਨਾਂ ਨੂੰ ਅਸੀਂ ਸਵਰ ਧੁਨੀਆਂ ਕਹਿੰਦੇ ਆ। ਤਾਂ ਉਹ ਕਹਿਣਗੇ ਸਿੰਪਲ ਪੰਜਾਬੀ ਵਿੱਚ ਧੁਨੀਆਂ ਦੀ ਵੰਡ ਕਿੰਨੇ ਤਰੀਕੇ ਨਾਲ ਕਰੀਏ? ਦੋ। ਕਿਹੜਾ? ਇੱਕ ਤਾਂ ਹੁੰਦੇ ਨੇ ਸਵਰ ਤੇ ਇੱਕ ਹੁੰਦੇ ਨੇ ਵਿਅੰਜਨ। ਕਾਹਦੇ ਬੇਸ ਤੇ? ਕਿ ਜਿਹੜੀ ਸਾਹ ਦੀ ਹਵਾ ਬਿਨਾਂ ਰੋਕੇ ਬਾਹਰ ਨਿਕਲ ਜੇ ਉਹਦਾ ਸਵਰ ਨੇ, ਤੇ ਸਾਹ ਦੀ ਹਵਾ ਜਦੋਂ ਕਿਤੇ ਰੁਕਦੀ ਆ, ਅੱਗੇ ਆਪਾਂ ਦੇਖਾਂਗੇ ਕਿਤੇ ਕੰਠ 'ਚ ਰੁਕਦੀ ਆ, ਕਿਤੇ ਤਾ ਮਤਲਬ ਜੀਭ ਉਲਟੀ ਹੋ ਗਈ ਜਦੋਂ ਉਦੋਂ ਰੁਕਦੀ ਆ, ਤਾਂ ਉਹਨਾਂ ਨੂੰ ਅਸੀਂ ਕਹਾਂਗੇ ਵਿਅੰਜਨ। ਤਾਂ ਸਾਡੇ ਕੋਲ ਟੋਟਲ ਕਿੰਨੇ ਸਵਰ ਨੇ? ਸਾਡੇ ਕੋਲ ਟੋਟਲ ਹੈਗੇ ਨੇ ਤਿੰਨ ਸਵਰ, ਊੜਾ, ਆੜਾ, ਈੜੀ। ਸਾਹ ਦੀ ਹਵਾ ਜਿਹੜੀ ਆਈ ਸੀ ਉਹ ਸਿੱਧਾ ਹੀ ਬਾਹਰ ਨਿਕਲੀ। ਤਾਂ ਸਵਰ ਧੁਨੀਆਂ ਕਿੰਨੀਆਂ ਨੇ? ਸਵਰ ਤਿੰਨ ਨੇ। ਜਦੋਂ ਇਹਨਾਂ ਨਾਲ ਇਹ ਲਗਾ ਲੱਗ ਜਾਂਦੀਆਂ ਨੇ ਤਾਂ ਇਹਨਾਂ ਨੂੰ ਅਸੀਂ ਕਵਾਂਗੇ ਸਵਰ ਧੁਨੀਆਂ ਕਵਾਂਗੇ। ਓਕੇ, ਸਵਰ ਧੁਨੀਆਂ ਹੈਗੀਆਂ ਸਾਡੇ ਕੋਲੇ ਦਸ, ਤੇ ਇਕੱਲੇ ਸਵਰ ਪੰਜਾਬੀ ਵਿੱਚ ਇਕੱਲੇ ਸਵਰ ਹੈਗੇ ਨੇ ਸਾਡੇ ਕੋਲੇ ਤਿੰਨ। ਓਕੇ, ਇਹ ਬਹੁਤ ਵਾਰੀ ਆਉਂਦਾ ਕਿ ਬੱਚਿਆਂ ਨੂੰ ਕਈ ਵਾਰੀ ਕਨਫਿਊਜ਼ ਹੋ ਜਾਂਦੇ ਨੇ ਕਿ ਸਵਰ ਧੁਨੀਆਂ ਤੇ ਸਵਰ ਦੇ ਵਿੱਚ ਕੀ ਫਰਕ ਆ। ਸਵਰ ਹੈਗੇ ਨੇ ਜਦੋਂ ਕੋਈ ਵੀ ਲਗਾ ਨਹੀਂ ਲੱਗੀ, ਬਟ ਜਦੋਂ ਇਹਨਾਂ ਨਾਲ ਲਗਾ ਲੱਗ ਜਾਂਦੀ ਆ, ਲਗਾ ਲੱਗ ਕੇ ਬੋਲਣ ਦੇ ਵਿੱਚ ਜਿਹੜਾ ਸਮਾਂ ਲੱਗਦਾ ਉਹਨੂੰ ਆਪਾਂ ਕਹਾਂਗੇ ਲਗਾ ਮਾਤਰਾ। ਜਦੋਂ ਇਹ ਨਾਲ ਲਗਾ ਲੱਗਣਗੀਆਂ ਤਾਂ ਫਿਰ ਇਹ ਦਸ ਸਵਰ ਧੁਨੀਆਂ ਜਨਮ ਲੈਣਗੀਆਂ। ਪਹਿਲਾ ਸੀਗਾ ਸਵਰ। ਸਵਰ ਧੁਨੀਆਂ ਭਾਵੇਂ ਬਿਨਾਂ ਕਿਸੇ ਰੁਕਾਵਟ ਤੋਂ ਉਚਾਰੀਆਂ ਜਾਂਦੀਆਂ ਹਨ, ਕਿ ਜਿਹੜੀ ਸਾਹ ਦੀ ਹਵਾ ਆਈ ਉਹ ਕਿਤੇ ਵੀ ਠਹਿਰੀ ਨਹੀਂ ਗਈ, ਉਹ ਸਿੱਧੀ ਹੀ ਮੂੰਹ ਦੇ ਰਾਹੀਂ ਬਾਹਰ ਨਿਕਲ ਗਈ। ਪਰ ਇਹਨਾਂ ਦੇ ਉਚਾਰਨ ਵੇਲੇ ਜੀਭ, ਜਿਹੜੀ ਜੀਭ ਆ, ਇਹ ਕਈ ਜਗ੍ਹਾ ਤੇ ਵਿਚਰਦੀ ਆ। ਜਿਵੇਂ ਜੀਭ ਕਿਤੇ ਉੱਚੀ ਅਵਸਥਾ ਤੇ ਹੁੰਦੀ ਆ, ਕਦੇ ਅੱਧ ਉੱਚੀ ਹੁੰਦੀ ਆ, ਜਾਂ ਨੀਵੀਂ ਹੁੰਦੀ ਆ ਤੇ ਜਾਂ ਅੱਧ ਨੀਵੀਂ ਹੁੰਦੀ ਆ। ਓਕੇ, ਜੀਭ ਦਾ ਅਗਲਾ ਹਿੱਸਾ, ਵਿਚਾਲੜਾ ਹਿੱਸਾ ਤੇ ਮਗਰਲਾ ਹਿੱਸਾ ਇਹ ਯੋਗਦਾਨ ਪਾਉਂਦੇ ਨੇ। ਤੇ ਇੱਦਾਂ ਹੀ ਬੁੱਲਾਂ ਦੇ ਬੁੱਲਾਂ ਦੀ ਸਥਿਤੀ ਦੇ ਅਨੁਸਾਰ ਵੀ ਇਹਨੂੰ ਦੋ ਹਿੱਸਿਆਂ 'ਚ ਵੰਡਿਆ ਜਾਂਦਾ, ਜੀਭ ਦੀ ਸਥਿਤੀ ਦੇ ਅਨੁਸਾਰ ਤੇ ਚਾਰ, ਤੇ ਇਹਦੇ ਵਿੱਚ ਸੌਰੀ ਇੱਥੇ ਤਿੰਨ ਤੇ ਇੱਥੇ ਚਾਰ। ਓਕੇ, ਬੁੱਲਾਂ ਦੀ ਸਥਿਤੀ ਦੇ ਅਨੁਸਾਰ ਜਾਂ ਤਾਂ ਬੁੱਲ ਗਲਾਈਦਾਰ ਹੋ ਜਾਣਗੇ ਜਾਂ ਬਿਨਾਂ ਗਲਾਈ ਤੋਂ, ਗਲਾਈ ਰਹਿਤ ਜਾਂ ਗਲਾਈਦਾਰ। ਤਾਂ ਦੋ ਹਿੱਸਿਆਂ ਦੇ ਵਿੱਚ ਆਪਾਂ ਅੱਗੇ ਸਵਰਾਂ ਨੂੰ ਵੰਡਦੇ ਆ ਕਿ ਜਦੋਂ ਆਪਾਂ ਇਹ ਤਿੰਨੇ ਸਵਰ ਧੁਨੀਆਂ, ਸੌਰੀ ਦਸ ਸਵਰ ਧੁਨੀਆਂ ਨੂੰ ਬੋਲਦੇ ਆ ਤਾਂ ਉਦੋਂ ਬੁੱਲ ਜ਼ਿਆਦਾ ਗਲਾਈਦਾਰ ਹੋਣਗੇ ਜਾਂ ਗਲਾਈ ਰਹਿਤ ਹੋਣਗੇ।
ਤਾਂ ਇਹ ਜਦੋਂ ਅਸੀਂ ਸਵਰ ਧੁਨੀਆਂ ਦੇ ਉਚਾਰਨ ਵੇਲੇ ਸਾਹ ਦਾ ਜ਼ੋਰ ਕਿਸੇ ਥਾਂ ਘੱਟ ਅਤੇ ਕਿਸੇ ਜਗ੍ਹਾ ਵੱਧ ਲੱਗਦਾ ਹੈ। ਸਾਹ ਦਾ ਜ਼ੋਰ, ਸਾਹ ਦੇ ਜ਼ੋਰ ਦੇ ਆਧਾਰ ਤੇ ਜਿਹੜੇ ਸਵਰ ਧੁਨੀਆਂ, ਇਹਨਾਂ ਨੂੰ ਆਪਾਂ ਦੋ ਹਿੱਸਿਆਂ 'ਚ ਵੰਡਦੇ ਹਾਂ, ਜਾਂ ਤਾਂ ਲਘੂ ਸਵਰ ਧੁਨੀਆਂ ਨੇ ਜਾਂ ਦੀਰਘ। ਇਹ ਬਹੁਤ ਵਾਰ ਆਇਆ ਕਿ ਪੰਜਾਬੀ ਦੇ ਵਿੱਚ ਲਘੂ ਸਵਰ ਧੁਨੀਆਂ ਕਿੰਨੀਆਂ ਨੇ। ਪੰਜਾਬੀ ਦੇ ਵਿੱਚ ਲਘੂ ਸਵਰ ਧੁਨੀਆਂ ਹੈਗੀਆਂ ਸਾਡੇ ਕੋਲ ਤਿੰਨ। ਤਾਂ ਲਘੂ ਸਵਰ ਧੁਨੀਆਂ ਕਾਹਦੇ ਬੇਸ ਤੇ ਵੇਖਦੀਆਂ ਸੀ? ਸਾਹ ਦੇ ਜ਼ੋਰ ਤੇ, ਕਿ ਸਾਹ ਕਿਤੇ ਰੁੱਕ ਕੇ ਦਾ ਆ ਹੀ ਨਹੀਂ ਰਿਹਾ, ਬਟ ਸਾਹ ਜਦੋਂ ਬਾਹਰ ਆਉਂਦਾ ਤਾਂ ਉਹ ਜਾਂ ਤਾਂ ਥੋੜ੍ਹਾ ਆ ਰਿਹਾ ਜਾਂ ਜ਼ਿਆਦਾ ਆ ਰਿਹਾ। ਤਾਂ ਸਾਡੇ ਕੋਲ ਦੀਰਘ ਸਵਰ ਧੁਨੀਆਂ ਹੈਗੀਆਂ ਨੇ ਸੱਤ ਤੇ ਲਘੂ ਸਵਰ ਧੁਨੀਆਂ ਹੈਗੀਆਂ ਨੇ ਤਿੰਨ, ਇਹ ਯਾਦ ਰੱਖਣਾ ਤੁਸੀਂ। ਉਹ ਸੀ ਸਾਡੇ ਕੋਲੇ ਸਵਰ। ਸਵਰ ਜਿਹੜੇ ਆਪਾਂ ਅਗਲੀ ਕਲਾਸ ਦੇ ਵਿੱਚ ਕੰਪਲੀਟ ਕਰਾਂਗੇ। ਅੱਜ ਅਸੀਂ ਵਿਅੰਜਨ ਧੁਨੀਆਂ ਦੇਖਣੀਆਂ ਡਿਟੇਲ ਦੇ ਵਿੱਚ। ਸਵਰ ਤੇ ਸਵਾਲ ਆਉਂਦੇ ਨੇ, ਪਰ ਸਿੰਪਲ ਆਹ ਬਹੁਤ ਵਾਰੀ ਪੁੱਛਿਆ। ਲਘੂ ਸਵਰ ਧੁਨੀਆਂ ਸਾਡੇ ਕੋਲ ਤਿੰਨ ਨੇ, ਦੀਰਘ ਸੱਤ ਨੇ, ਬਟ ਇਹਦੇ ਉੱਤੇ ਬਹੁਤ ਜ਼ਿਆਦਾ ਆਉਂਦੇ ਨੇ। ਮੇਨ ਆਪਾਂ ਉਹੀ ਕਰੀਏ ਜਿੱਥੇ ਪੀ ਟੀ ਪਲੱਸ ਵੀ ਸਭ ਤੋਂ ਜ਼ਿਆਦਾ ਪੁੱਛਦਾ। ਵਿਅੰਜਨ ਧੁਨੀਆਂ, ਸਵਰ ਤੇ ਵਿਅੰਜਨ। ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਉਚਾਰਨ ਅੰਗ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪੈਦਾ ਕਰਦੇ ਹਨ। ਓਕੇ, ਜਦੋਂ ਹੁਣ ਸਾਡੇ ਫੇਫੜਿਆਂ ਦੇ ਵਿੱਚੋਂ ਸਾਹ ਆਇਆ ਤਾਂ ਸਵਰ ਦਾ ਜਿਹੜੀਆਂ ਸਵਰ ਧੁਨੀਆਂ ਸੀ, ਸਾਹ ਕਿਤੇ ਵੀ ਰੁਕ ਨਹੀਂ ਰਿਹਾ ਸੀਗਾ, ਉਹ ਸਿੱਧਾ ਹੀ ਬਾਹਰ ਨਿਕਲ ਰਿਹਾ ਸੀਗਾ। ਬਟ ਜਦੋਂ ਵਿਅੰਜਨ ਧੁਨੀਆਂ ਹੁੰਦੀਆਂ ਨੇ, ਉਦੋਂ ਜਿਹੜਾ ਸਾਹ ਉਹ ਕਿਸੇ ਜਗ੍ਹਾ ਤੇ ਥੋੜ੍ਹੀ ਦੇਰ ਲਈ, ਕਿਸੇ ਜਗ੍ਹਾ ਤੇ ਜ਼ਿਆਦਾ ਦੇਰ ਲਈ ਰੁਕਦਾ। ਸਾਹ ਦੀ ਹਵਾ ਨੂੰ ਹਵਾ ਨੂੰ ਉਚਾਰਨ ਵੇਲੇ ਚੁਸਤ ਸੌਰੀ ਚੁਸਤ ਅਤੇ ਸੁਸਤ ਅੰਗ ਕੰਮ ਕਰਦੇ ਹਨ। ਸੁਸਤ ਤੇ ਚੁਸਤ ਅੰਗ ਜਿਹੜੇ ਸਾਡੇ ਮੂੰਹ ਦੇ ਵਿੱਚ ਉਹ ਕੰਮ ਕਰਦੇ ਨੇ। ਇਹਨਾਂ ਦੇ ਵਿੱਚ ਸੁਸਤ ਅੰਗ ਉੱਪਰਲਾ ਜਵਾੜਾ, ਇਹ ਵੀ ਪੁੱਛਿਆ ਹੋਇਆ, ਚੁਸਤ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਨੇ ਤੇ ਸੁਸਤ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਨੇ। ਸੁਸਤ ਦੇ ਵਿੱਚ ਆਉਂਦਾ ਉੱਪਰਲਾ ਜਵਾੜਾ ਤੇ ਬੁੱਲ, ਉੱਪਰ ਬੁੱਲ ਤੇ ਉੱਪਰਲਾ ਜਵਾੜਾ। ਓਕੇ, ਤੇ ਚੁਸਤ ਦੇ ਵਿੱਚ ਆਉਂਦੀ ਹੈ ਸਾਡੀ ਜੀਭ ਤੇ ਹੇਠਲਾ ਬੁੱਲ। ਇੱਥੇ ਉੱਪਰਲਾ ਬੁੱਲ ਤੇ ਉੱਪਰਲਾ ਜਵਾੜਾ, ਇੱਥੇ ਸਾਡੀ ਜੀਭ ਆ ਗਈ ਤੇ ਹੇਠਲਾ ਬੁੱਲ ਆ ਗਿਆ। ਓਕੇ, ਉਹ ਕਹਿਣਗੇ ਵਿਅੰਜਨ ਧੁਨੀਆਂ ਦੀ ਆਪਾਂ ਵੰਡ ਕਿੱਦਾਂ ਕਰਦੇ ਨੇ ਕਿ ਜਿਹੜੀ ਸਾਹ ਦੀ ਹਵਾ ਆ ਰਹੀ ਆ ਉਹ ਕਿਸੇ ਜਗ੍ਹਾ ਤੇ ਰੁਕਦੀ ਆ, ਉਹਨੂੰ ਰੋਕਣ ਦੇ ਵਿੱਚ ਕੌਣ ਹੈਲਪ ਕਰਦੇ ਨੇ? ਸਾਡੇ ਮੂੰਹ ਦੇ ਵਿੱਚ ਜਿਹੜੇ ਅੰਗ ਨੇ, ਉਹਨਾਂ ਨੂੰ ਅੱਗੇ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ ਅੰਗਾਂ ਨੂੰ? ਦੋ ਹਿੱਸਿਆਂ ਦੇ ਵਿੱਚ, ਚੁਸਤ ਤੇ ਸੁਸਤ। ਇਹ ਦੋਵੇਂ ਤੁਸੀਂ ਯਾਦ ਰੱਖਿਓ। ਤਾਂ ਇਹ ਸਾਡੀ ਹੈਗੀ ਸਾਰੀ ਵਰਣਮਾਲਾ। ਇਹਦੇ ਵਿੱਚ ਆਪਾਂ ਇਹ ਦੇਖ ਲਏ ਤਿੰਨੇ ਸਾਡੇ ਕੀ ਨੇ, ਸਾਡੇ ਤਿੰਨੇ ਹੈਗੇ ਨੇ ਇਹ ਸਵਰ, ਕਿਉਂਕਿ ਇਹਨਾਂ ਨੂੰ ਉਚਾਰਨ ਵੇਲੇ ਜਿਹੜੇ ਹਵਾ ਕਿਤੇ ਰੁਕਦੀ ਨਹੀਂ, ਹਵਾ ਫੇਫੜਿਆਂ ਦੇ ਵਿੱਚੋਂ ਸਿੱਧੀ ਬਾਹਰ ਆਉਂਦੀ ਆ। ਬਾਕੀ ਸਾਰੇ ਸਾਡੇ ਹੈਗੇ ਨੇ ਵਿਅੰਜਨ। ਹੁਣ ਇਹਨਾਂ ਦੇ ਵਿੱਚ ਜਦੋਂ ਪੁੱਤ ਇਹਨਾਂ ਦਾ ਉਚਾਰਨ ਕਰਨਾ, ਇਹਨਾਂ ਦੀ ਜਦੋਂ ਜਨਮ ਹੋਊਗਾ ਤਾਂ ਜਿਹੜੇ ਸਾਡੇ ਮੂੰਹ ਦੇ ਵਿੱਚ ਅੰਗ ਹੈਗੇ ਨੇ ਉਹ ਕਿਤੇ ਨਾ ਕਿਤੇ ਹਵਾ ਨੂੰ ਰੋਕਣਗੇ। ਓਕੇ, ਜਿਵੇਂ ਆਪਾਂ ਉਲਟ ਜੀਭ ਵੀ ਦੇਖ ਲੈਂਦੇ ਹਾਂ, ਜਿਵੇਂ ਟੈਂਕਾ, ਸੌਰੀ, ਜਿਵੇਂ ਆਹ ਵੇਖਦੇ ਆਪਾਂ ਪਹਿਲਾਂ ਜਿਹੜੇ ਬੱਚੇ ਜਮਾਂ ਨਾ, ਜਿਵੇਂ ਪੱਪਾ, ਫੱਫਾ, ਬੱਬਾ, ਪੱਬਾ, ਮੰਮਾ। ਜਦੋਂ ਪੁੱਤ ਹਵਾ ਤਾਂ ਫੇਫੜਿਆਂ ਦੇ ਵਿੱਚੋਂ ਬਾਹਰ ਆਈ ਤਾਂ ਹਵਾ ਨੇ ਕਿਤੇ ਤਾਂ ਮੂੰਹ ਦੇ ਵਿੱਚੋਂ ਸਿੱਧਾ ਬਾਹਰ ਨਿਕਲਣਾ ਸੀਗਾ, ਬਟ ਦੋਵੇਂ ਬੁੱਲਾਂ ਨੇ ਮਿਲ ਕੇ ਹਵਾ ਨੂੰ ਰੋਕ ਲਿਆ। ਜਦੋਂ ਹਵਾ ਨੂੰ ਰੋਕਿਆ ਤਾਂ ਉੱਥੇ ਕਿਹਦਾ ਜਨਮ ਹੋ ਗਿਆ? ਇਹ ਵਾਲੀ ਲਾਈਨ, ਇਹ ਜਿਹੜੀ ਸਾਰੀ ਹੈ, ਇਹਦਾ ਜਨਮ ਹੋ ਗਿਆ ਪੱਪਾ। ਵੇਖੋ ਤੁਸੀਂ ਤਾਂ ਇੱਕ ਵਾਰੀ ਬੋਲਿਓ, ਇਹਨੂੰ ਰੱਟਾ ਨਾ ਲਾਇਓ, ਬੋਲ ਬੋਲ ਕੇ ਦੇਖਿਓ। ਤਾਂ ਇੱਕ ਤੁਹਾਡੇ ਪਿੱਛੇ ਇੱਕ ਸਵਾਲ ਆਇਆ ਸੀ ਕਿ ਜਿਹੜੀ ਸਾਡੀ ਵਰਣਮਾਲਾ ਦੇ ਵਿੱਚ ਇਹ ਵਰਨ ਨੇ, ਇਹਨਾਂ ਦਾ ਜਨਮ ਅੱਗੇ ਤੋਂ ਪਿੱਛੇ ਵੱਲ ਹੁੰਦਾ ਜਾਂ ਪਿੱਛੇ ਤੋਂ ਅੱਗੇ ਵੱਲ ਹੁੰਦਾ ਮੂੰਹ ਦੇ ਅੰਗਾਂ ਦੇ ਵਿੱਚ? ਤਾਂ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਹਾ ਹਾ। ਤਾਂ ਇਹਦਾ ਇਹਦਾ ਵੇਖੋ ਪੁੱਤ, ਇਹ ਕੰਠ ਤੋਂ ਵੀ ਥੱਲੇ ਜਾ ਕੇ ਆਪਣੀ ਸੰਘ ਦੇ ਵਿੱਚੋਂ ਇਹਦਾ ਜਨਮ ਹੋ ਰਿਹਾ। ਤਾਂ ਇਹਦੇ ਵਿੱਚ ਵੇਖੋ, ਇਹਨਾਂ ਇਹਨਾਂ ਮੂੰਹ ਵਿਚਲੇ ਉਚਾਰਨ ਅੰਗਾਂ ਦੀ ਸਹਾਇਤਾ ਨਾਲ ਵਿਅੰਜਨਾਂ ਦਾ ਉਚਾਰਨ ਹੁੰਦਾ ਹੈ। ਤਾਂ ਜਿਹੜੇ ਮੂੰਹ ਦੇ ਵਿੱਚ ਅੰਗ ਨੇ, ਉਹਨਾਂ ਦੀ ਹੈਲਪ ਨਾਲ ਇਹਨਾਂ ਜਿੰਨੇ ਵੀ ਇਹ ਹੈਗੇ ਨੇ ਵਿਅੰਜਨ, ਇਹਨਾਂ ਦਾ ਜਨਮ ਹੁੰਦਾ। ਉਚਾਰਨ ਅੰਗਾਂ ਦੇ ਅਨੁਸਾਰ ਵਿਅੰਜਨਾਂ ਨੂੰ ਛੇ ਹਿੱਸਿਆਂ ਦੇ ਵਿੱਚ ਆਪਾਂ ਵੰਡਦੇ ਹਾਂ। ਟੋਟਲ ਕਿੰਨੇ ਪਾਰਟ ਦੇ ਵਿੱਚ ਵੰਡਦੇ ਹਾਂ? ਛੇ ਦੇ ਵਿੱਚ ਵੰਡਦੇ ਹਾਂ। ਸਭ ਤੋਂ ਪਹਿਲਾਂ ਜਨਮ ਹੁੰਦਾ ਸੁਰ ਜੰਤਰੀ। ਤਾਂ ਇਹ ਬਹੁਤ ਵਾਰ ਆਇਆ ਹੋਇਆ ਕਿ ਪੰਜਾਬੀ ਦੇ ਵਿੱਚ ਸਾਨੂੰ ਸੁਰ ਜੰਤਰੀ ਕਿੰਨੇ ਮਿਲਦੇ ਨੇ? ਸਾਨੂੰ ਸਿਰਫ ਇੱਕ ਮਿਲਦਾ। ਹੁਣ ਆਪਾਂ ਇਹ 'ਚ ਦੇਖੋ, ਸਭ ਤੋਂ ਪਹਿਲਾਂ ਇਹਦਾ ਤੁਹਾਡੇ ਸਾਰੇ ਨਿਕਲ ਕੇ ਸਵਾਰ, ਇਹਦੇ ਵਿੱਚ ਪਹਿਲਾਂ ਆਪਣੇ ਜਨਮ ਹੋਊਗਾ ਹਾ ਹਾ, ਸੰਘ ਚ ਹੋਇਆ ਨਾ, ਇਹਨੂੰ ਆਪਾਂ ਕਹਾਂਗੇ ਸੁਰ ਜੰਤਰੀ। ਸਾਡੇ ਕੋਲ ਇੱਕ ਹੀ ਸੁਰ ਜੰਤਰੀ ਹਾ ਹਾ। ਉਹ ਤੋਂ ਬਾਅਦ ਫਿਰ ਜਨਮ ਹੁੰਦਾ ਪੁੱਤ, ਸਭ ਤੋਂ ਪਹਿਲਾਂ ਹੁੰਦਾ ਇਹਦਾ ਜਨਮ ਪਿੱਛੇ, ਜਿਹੜੇ ਸਾਡੇ ਸਾਂਗ ਆ ਪਿੱਛੇ ਤੋਂ ਅੱਗੇ ਤੱਕ ਆਉਣਗੇ ਸਾਰੇ। ਉਹ ਤੋਂ ਬਾਅਦ ਹੁੰਦਾ ਪੁੱਤ ਕੰਠੀ ਦਾ, ਪਹਿਲਾਂ ਹੁੰਦਾ ਇਹਦਾ, ਫਿਰ ਬਾਅਦ ਚ ਹੁੰਦਾ ਕੰਠੀ ਦਾ। ਤਾਂ ਕੰਠੀ ਦੇ ਵਿੱਚ, ਸੌਰੀ, ਕੰਠੀ ਦੇ ਵਿੱਚ ਆ ਆ ਗਏ ਸਾਰੇ ਕੱਕਾ, ਖੱਖਾ, ਗੱਗਾ। ਤਾਂ ਹੁਣ ਜਦੋਂ ਇਹ ਕੰਠੀ ਦਾ ਜਨਮ ਹੋ ਰਿਹਾ ਤਾਂ ਉਦੋਂ ਸਾਡੀ ਜੀਭ ਦਾ ਪਿਛਲਾ ਹਿੱਸਾ ਸਾਡੇ ਕੰਠ ਨਾਲ, ਸਾਡੇ ਜੀਭ ਦਾ ਪਿਛਲਾ ਹਿੱਸਾ ਸਾਡੇ ਕੰਠ ਨਾਲ ਲੱਗ ਕੇ ਜਿਹੜੀ ਹਵਾ ਉਹਨੂੰ ਰੋਕਦਾ। ਜੀਭ ਦਾ ਪਿਛਲਾ ਹਿੱਸਾ ਪੁੱਤ ਕੰਠ ਦੇ ਨਾਲ ਲੱਗ ਕੇ ਹਵਾ ਨੂੰ ਰੋਕਦਾ, ਤਾਂ ਫਿਰ ਇਹ ਜਿਹੜੀ ਕੰਠੀ ਧੁਨੀਆਂ ਇਹਨਾਂ ਦਾ ਜਨਮ ਹੁੰਦਾ। ਓਕੇ, ਇਹ ਥੋੜ੍ਹਾ ਰਹਿ ਗਿਆ ਸੀ ਲਿਖਣ ਵਾਲਾ, ਇਹ ਨਾਲ ਨੋਟ ਕਰ ਲਿਓ। ਬਾਕੀ ਪੀਡੀਐਫ ਜਿਹੜੀ ਤੁਹਾਨੂੰ ਮਿਲੂਗੀ ਉਹਦੇ ਵਿੱਚ ਮੈਂ ਲਿਖ ਦੂੰਗੀ। ਕੱਕਾ, ਖੱਖਾ, ਗੱਗਾ। ਓਕੇ, ਹੁਣ ਉਹਨਾਂ ਤੋਂ ਬਾਅਦ ਕਿਹੜੀ ਇਹ ਵਾਲੀ ਲਾਈਨ ਦਾ ਜਨਮ ਹੋਊਗਾ ਤੇ ਇਹਨੂੰ ਆਪਾਂ ਕੀ ਕਵਾਂਗੇ? ਇਹਨੂੰ ਆਪਾਂ ਕਵਾਂਗੇ ਤੀਜੇ ਨੰਬਰ ਤੇ ਜਨਮ ਹੁੰਦਾ ਤਾਲਵੀ ਦਾ, ਚੱਚਾ, ਛੱਛਾ, ਜੱਜਾ। ਤਾਂ ਹੁਣ ਕੀ ਆ ਗਿਆ? ਇੱਥੇ ਦਾ ਜੀਭ ਦਾ ਪਿਛਲਾ ਹਿੱਸਾ ਲੱਗ ਰਿਹਾ ਸੀ ਕੰਠ ਨਾਲ, ਇੱਥੇ ਜੀਭ ਦਾ ਅਗਲਾ ਹਿੱਸਾ ਚੱਚਾ ਕਿੱਥੇ ਲੱਗ ਰਿਹਾ? ਤਾਲੂਏ ਉੱਪਰ, ਜਿਹੜਾ ਕੋਮਲ ਤਾਲੂਆ ਦਾ ਤਾਲੂਏ ਦੇ ਨਾਲ ਜੀਭ ਦਾ ਉੱਪਰਲਾ ਫਰੰਟ ਵਾਲਾ, ਸੌਰੀ, ਜੀਭ ਦਾ ਫਰੰਟ ਵਾਲਾ ਹਿੱਸਾ ਤਾਲੂਏ ਨਾਲ ਲੱਗ ਕੇ ਹਵਾ ਨੂੰ ਰੋਕਦਾ ਤੇ ਇਹ ਵਾਲੀ ਸਾਰੀ ਜਿਹੜੀ ਲਾਈਨ ਆ ਇਹਦਾ ਜਨਮ ਹੋ ਜਾਂਦਾ ਚੱਚਾ, ਛੱਛਾ, ਜੱਜਾ। ਬੋਲ ਕੇ ਦੇਖੋ ਨਾਲ ਨਾਲ, ਓਕੇ, ਤੇ ਤੇ ਇਹਦਾ ਹੋ ਗਿਆ। ਮੁੜ ਕੇ ਆ ਜਾਂਦੇ ਪੁੱਤ ਉਲਟੀ ਜੀਵੀ। ਹੁਣ ਜਿਹੜੀ ਸਾਡੀ ਜੀਭ ਆ, ਉਹਦਾ ਉਲਟ ਕੇ ਤਾਲੂਏ ਨਾਲ ਲੱਗ ਜੂ, ਟੈਂਕਾ, ਠੱਠਾ। ਹੁਣ ਜਨਮ ਹੋਊਗਾ ਇਹ ਵਾਲਾ, ਇਹਨੂੰ ਆਪਾਂ ਕਹਾਂਗੇ ਉਲਟ ਜੀਵੀ। ਟੈਂਕਾ, ਠੱਠਾ, ਡੱਡਾ, ਟੱਡਾ, ਨਾਨਾ। ਓਕੇ, ਆਹ ਜਿਹੜੇ ਪੰਜ ਹੈਗੇ ਨੇ ਪੁੱਤ, ਆਹ ਜਿਹੜੇ ਪੰਜ ਹੈਗੇ ਨੇ, ਇਹ ਤੁਹਾਡੇ ਨਾਸਕੀ ਆ। ਇਹ ਵੀ ਬਹੁਤ ਵਾਰ ਆਉਂਦਾ ਕਿ ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਕਿੰਨੇ ਨਾਸਕੀ ਧੁਨੀਆਂ। ਪੰਜਾਬੀ ਦੇ ਵਿੱਚ ਟੋਟਲ ਸਾਨੂੰ ਪੰਜ ਨਾਸਕੀ ਧੁਨੀਆਂ ਮਿਲਦੀਆਂ ਨੇ ਤੇ ਇਹ ਤੁਹਾਡੀਆਂ ਪੰਜੇ ਹੈਗੀਆਂ ਨੇ ਨਾਸਕੀ ਧੁਨੀਆਂ। ਓਕੇ, ਇਹਨੂੰ ਤੁਸੀਂ ਰੱਖਣਾ। ਇਹ ਕੰਠੀ ਵੀ ਆ, ਤਾਲਵੀ ਵੀ ਆ, ਉਲਟ ਜੀਵੀ ਵੀ ਆ, ਬਟ ਇਹ ਨਾਲ ਨਾਲ ਨਾਸਕੀ ਆ। ਇਹਨਾਂ ਦਾ ਕੀ ਹੁੰਦਾ ਪੁੱਤ, ਜਦੋਂ ਤੁਸੀਂ ਇਹਨਾਂ ਨੂੰ ਬੋਲੋਗੇ ਨਾ, ਨੱਕ ਨੂੰ ਘੁੱਟ ਲਓਗੇ, ਤਾਂ ਇਹ ਬੋਲੇ ਨਹੀਂ ਜਾਣਗੇ। ਇਹਨਾਂ ਨੂੰ ਬੋਲਣ ਸਮੇਂ, ਇਹਨਾਂ ਦੇ ਉਚਾਰਨ ਵੇਲੇ ਜਿਹੜੀ ਸਾਹ ਉਹ ਨੱਕ ਰਾਹੀਂ ਬਾਹਰ ਆਊਗੀ। ਓਕੇ, ਤਾਂ ਹੁਣ ਆਪਾਂ ਦੇਖ ਲਿਆ ਉਲਟ ਜੀਵੀ, ਜਦੋਂ ਸਾਡੀ ਜੀਭ ਉਲਟ ਕੇ ਤਾਲੂਏ ਨਾਲ ਲੱਗ ਜਾਂਦੀ ਆ ਤੇ ਉਲਟ ਕੇ ਜਦੋਂ ਤਾਲੂਏ ਨਾਲ ਲੱਗੂਗੀ ਨਾ, ਤਾਂ ਜਿਹੜੇ ਸਾਹ ਬਾਹਰ ਆ ਰਿਹਾ ਸੀ ਫੇਫੜਿਆਂ ਤੋਂ, ਉਹਨੂੰ ਰੋਕੂਗੀ, ਤਾਂ ਉਹਨਾਂ ਨੂੰ ਅਸੀਂ ਕਹਾਂਗੇ ਉਲਟ ਜੀਵੀ। ਉਹ ਤੋਂ ਬਾਅਦ ਹੁੰਦਾ ਦੰਤੀ ਦਾ ਜਨਮ ਪੁੱਤ। ਇਹ ਜਿਹੜੀ ਤੱਤੇ ਵਾਲੀ ਲਾਈਨ ਆ, ਤੱਤਾ, ਥੱਥਾ, ਦੱਦਾ, ਤੱਦਾ, ਨੰਨਾ। ਇਹਦੇ ਵਿੱਚ ਪੁੱਤ ਜਿਹੜੀ ਜੀਭ ਆ, ਉਹ ਜਿਹੜੇ ਉੱਪਰਲੇ ਦੰਦ ਨੇ ਉਹਦੀ ਬੈਕ ਸਾਈਡ ਲੱਗ ਜਾਂਦੀ ਆ। ਬੋਲ ਕੇ ਦੇਖੋ ਤੁਸੀਂ, ਤੱਤਾ, ਥੱਥਾ, ਦੱਦਾ। ਤਾਂ ਇਹ ਕਿਹੜੇ ਨੇ? ਇਹ ਸਾਰੇ ਹੈਗੇ ਨੇ ਦੰਤੀ। ਜਦੋਂ ਜੀਭ ਦਾ ਮੂਹਰਲਾ ਹਿੱਸਾ ਸਾਡੇ ਦੰਦਾਂ ਦੇ ਉੱਪਰਲੇ ਦੰਦਾਂ ਦੇ ਪਿਛਲੀ ਸਾਈਡ ਲੱਗ ਕੇ ਹਵਾ ਨੂੰ ਰੋਕਦਾ, ਤਾਂ ਫਿਰ ਇਹਦਾ ਜਨਮ ਹੁੰਦਾ ਤੱਤਾ, ਥੱਥਾ, ਦੱਦਾ। ਉਹ ਤੋਂ ਬਾਅਦ ਜਿਹੜਾ ਸਾਡੇ ਸਭ ਤੋਂ ਵੱਧ ਪੁੱਛਿਆ ਜਾਂਦਾ, ਦੋ ਹੋਠੀ, ਇਹ ਪਾ ਦੇਣਗੇ ਉੱਥੇ, ਪਿੱਛੇ ਆਪਾਂ ਐਮਸੀਕਿਊ ਵੀ ਰੱਖੇ ਨੇ। ਤਾਂ ਉਹ ਤੋਂ ਬਾਅਦ ਹੁੰਦਾ ਦੋ ਹੋਠੀ ਦਾ ਜਨਮ। ਦੋ ਹੋਠੀ ਦੇ ਵਿੱਚ ਪੱਪਾ, ਫੱਫਾ, ਬੱਬਾ, ਤੇ ਇਹ ਵਾਲੇ ਹੋ ਗਏ ਪੁੱਤ ਤੁਹਾਡੇ ਦੋ ਹੋਠੀ। ਫੇਫੜਿਆਂ ਤੋਂ ਹਵਾ ਸਿੱਧੀ ਆ ਰਹੀ ਸੀਗੀ, ਬਟ ਉਹਨਾਂ ਨੂੰ ਕਿਹਨਾਂ ਨੇ ਰੋਕ ਲਿਆ? ਬੁੱਲਾਂ ਨੇ ਰੋਕ ਲਿਆ। ਦੋਵੇਂ ਬੁੱਲ ਆਪਸ ਵਿੱਚ ਦੀ ਮਿਲੇ, ਪੱਪਾ, ਫੱਫਾ, ਬੱਬਾ, ਪੱਬਾ, ਮੰਮਾ। ਓਕੇ, ਤਾਂ ਵਿਅੰਜਨ ਦਾ ਜਨਮ ਕਦੋਂ ਕਿਵੇਂ ਹੁੰਦਾ ਪੁੱਤ? ਫੇਫੜਿਆਂ ਚੋਂ ਆਉਣ ਵਾਲੀ ਹਵਾ ਕਿਸੇ ਨਾ ਕਿਸੇ ਜਗ੍ਹਾ ਤੇ ਥੋੜੇ ਟਾਈਮ ਲਈ, ਜ਼ਿਆਦਾ ਸਮੇਂ ਲਈ ਰੁਕਦੀ ਜ਼ਰੂਰ ਆ। ਰੁਕ ਰੁਕਣ ਦੇ ਵਿੱਚ ਹੈਲਪ ਕੌਣ ਕਰਦੇ ਨੇ? ਜਿਹੜੇ ਸਾਡੇ ਮੂੰਹ ਦੇ ਅੰਗ ਹੁੰਦੇ ਨੇ। ਦੇਖੋ, ਜੀਭ ਕਿਤੇ ਉਲਟ ਕੇ ਲੱਗ ਰਹੀ ਆ, ਕਿਤੇ ਦੰਦਾਂ ਦੀ ਬੈਕ ਸਾਈਡ ਲੱਗ ਕੇ, ਠੀਕ ਆ, ਤਾਂ ਉਹ ਕੀ ਆ, ਹਵਾ ਨੂੰ ਰੋਕ ਲੈਂਦੀ ਆ। ਜਦੋਂ ਹਵਾ ਨੂੰ ਰੋਕਦੀ ਆ ਉਹ, ਤਾਂ ਉੱਥੋਂ ਇੱਕ ਧੁਨੀ ਪੈਦਾ ਹੁੰਦੀ ਆ ਤੇ ਉਹਨਾਂ ਨੂੰ ਅੱਗੇ ਅਸੀਂ ਛੇ ਹਿੱਸਿਆਂ ਦੇ ਵਿੱਚ ਵੰਡ ਲਿਆ। ਤਾਂ ਸਭ ਤੋਂ ਪਹਿਲਾਂ ਕਿਹਦਾ ਜਨਮ ਹੁੰਦਾ? ਸੁਰਜੰਤਰੀ ਦਾ। ਤਾਂ ਸੰਘ ਤੋਂ ਲੈ ਕੇ ਬੁੱਲਾਂ ਤੱਕ ਆਉਂਦੇ ਨੇ। ਜਿਹੜੀ ਇਹ ਸਾਡੀ ਵਰਣਮਾਲਾ ਦਾ, ਇਹ ਜਿਹੜੀ ਵਰਣਮਾਲਾ ਇਹ ਸੰਘ ਤੋਂ ਸਟਾਰਟ ਹੁੰਦੀ ਆ ਤੇ ਜਮਾਂ ਫਰੰਟ ਬੁੱਲਾਂ ਤੇ ਆ ਕੇ ਇਹ ਮਤਲਬ ਖਤਮ ਹੁੰਦੀ ਆ। ਓਕੇ, ਬਾਕੀ ਇਹ ਸਾਰੇ ਤੁਸੀਂ ਨਾਲ ਨਾਲ ਨੋਟ ਕਰਦੇ ਰਹੋ। ਉਹ ਸੀਗਾ ਪੁੱਤ ਉਚਾਰਨ ਸਥਾਨ ਦੇ ਕਿ ਮਤਲਬ ਕਿਹੜੀ ਜਗ੍ਹਾ ਤੇ, ਕਿਹੜੇ ਸਥਾਨ ਦੇ ਉੱਪਰ ਵਿਅੰਜਨਾਂ ਦਾ ਜਨਮ ਹੋ ਰਿਹਾ, ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ ਤੇ ਜਿਹੜੇ ਸਾਡੇ ਮੂੰਹ ਦੇ ਵਿੱਚ ਸਾਹ ਅੰਗ ਨੇ ਉਹ ਇੱਕ ਦੂਜੇ ਨਾਲ ਮਿਲਦੇ ਨੇ ਤੇ ਉਹ ਜਿਹੜੀ ਧੁਨੀ ਆ ਉਹਦਾ ਜਨਮ ਹੋ ਰਿਹਾ। ਹੁਣ ਅੱਗੇ ਆਪਾਂ ਦੇਖਦੇ ਹਾਂ ਸਾਹ ਦੀ ਮਾਤਰਾ। ਹੁਣ ਜਦੋਂ ਪੁੱਤ ਫੇਫੜਿਆਂ ਦੇ ਵਿੱਚੋਂ ਸਾਹ ਆ ਰਿਹਾ, ਉਹ ਬਾਹਰ ਨਿਕਲਦਾ, ਤਾਂ ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ। ਜਗ੍ਹਾ ਦੇ ਆਧਾਰ ਤੇ ਛੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਬਟ ਸਾਹ ਦੀ ਮਾਤਰਾ ਦੇ ਆਧਾਰ ਤੇ ਇਹਨੂੰ ਵਿਅੰਜਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਅਲਪ ਮਹਾ ਅਲਪ ਪ੍ਰਾਣ ਤੇ ਮਹਾਪ੍ਰਾਣ। ਅਲਪ ਪ੍ਰਾਣ ਤੇ ਮਹਾਪ੍ਰਾਣ, ਅਲਪ ਥੋੜੇ, ਮਹਾ ਜ਼ਿਆਦਾ। ਕੀ ਸਾਹ ਦੀ ਮਾਤਰਾ, ਜਦੋਂ ਸਾਹ ਦੀ ਮਾਤਰਾ ਬਹੁਤ ਜ਼ਿਆਦਾ ਬਾਹਰ ਨਿਕਲਦੀ ਆ, ਜਦੋਂ ਸਾਹ ਦੀ ਮਾਤਰਾ ਬਹੁਤ ਥੋੜੀ ਬਾਹਰ ਨਿਕਲਦੀ ਆ, ਤਾਂ ਅਲਪ ਪ੍ਰਾਣ ਧੁਨੀਆਂ। ਜਿਨ੍ਹਾਂ ਵਿਅੰਜਨਾਂ ਦੇ ਉਚਾਰਨ ਵੇਲੇ ਸਾਹ ਥੋੜੀ ਮਾਤਰਾ ਵਿੱਚ ਬਾਹਰ ਨਿਕਲੇ, ਉਹਨਾਂ ਨੂੰ ਅਲਪ ਪ੍ਰਾਣ ਕਿਹਾ ਜਾਂਦਾ ਹੈ। ਤਾਂ ਕੀ ਹੈ ਪੁੱਤ? ਅਲਪ ਪ੍ਰਾਣ ਵਿਅੰਜਨਾਂ ਦੇ ਉਚਾਰਨ ਵੇਲੇ ਸਾਹ ਦੀ ਥੋੜੀ ਮਾਤਰਾ, ਸਾਹ ਦੀ ਜਿਹੜੀ ਹਵਾ ਜਿਹੜੀ ਹਵਾ ਸਾਡੇ ਫੇਫੜਿਆਂ ਤੋਂ ਆ ਰਹੀ ਸੀ, ਉਹ ਥੋੜੀ ਮਾਤਰਾ 'ਚ ਬਾਹਰ ਨਿਕਲ ਰਹੀ ਆ, ਤਾਂ ਉਹਨਾਂ ਨੂੰ ਅਸੀਂ ਕਵਾਂਗੇ ਅਲਪ ਪ੍ਰਾਣ ਧੁਨੀਆਂ। ਇਹਦੇ ਵਿੱਚ ਪਹਿਲੀ ਤੇ ਤੀਜੀ ਜਿਹੜੀ ਸਾਡੀ ਵਰਣਮਾਲਾ ਦਾ, ਉਹਦੇ ਵਿੱਚ ਇਹ ਪਹਿਲੇ ਵਾਲੀ ਤੇ ਇਹ ਤੀਜੀ ਵਾਲੀ ਇਹ ਆ ਜਾਣਗੀਆਂ। ਮਹਾਪ੍ਰਾਣ ਦੇ ਵਿੱਚ ਇਹਨਾਂ ਨੂੰ ਬੋਲ ਕੇ ਦੇਖ ਲਓ ਤੁਸੀਂ, ਕੱਕਾ, ਖੱਖਾ, ਗੱਗਾ, ਘੱਗਾ। ਤਾਂ ਮਤਲਬ ਕਿੱਥੇ ਦਾ ਥੋੜੀ ਮਾਤਰਾ ਦੇ ਵਿੱਚ ਸਾਹ ਬਾਹਰ ਆ ਰਿਹਾ, ਕਿਤੇ ਜ਼ਿਆਦਾ ਮਾਤਰਾ ਦੇ ਵਿੱਚ ਸਾਹ ਬਾਹਰ ਆ ਰਿਹਾ। ਤਾਂ ਇਹਦੇ ਵਿੱਚ ਆ ਜਾਂਦੀ ਤੁਹਾਡੀ ਪਹਿਲੀ ਲਾਈਨ ਤੇ ਤੀਜੀ ਲਾਈਨ, ਇਹਦੇ ਵਿੱਚ ਆਜੂ ਪੁੱਤ ਤੁਹਾਡੀ ਦੂਜੀ ਲਾਈਨ ਤੇ ਚੌਥੀ ਲਾਈਨ। ਬਾਕੀ ਜਿਹੜੀਆਂ ਇਹ ਸਾਡੀਆਂ ਲਾਸਟ ਵਾਲੀਆਂ ਹੈਗੀਆਂ, ਇਹ ਨਾਸਕੀ ਆ। ਜਦੋਂ ਸਾਹ ਆਉਂਦਾ ਨਾ ਫੇਫੜਿਆਂ ਤੋਂ ਥੋੜੀ ਜਗ੍ਹਾ ਰੁਕ ਕੇ ਨੱਕ ਰਾਹੀਂ ਬਾਹਰ ਨਿਕਲ ਜਾਂਦਾ। ਤਾਂ ਇਹ ਸਾਡੀਆਂ ਆ ਗਈਆਂ ਸੀ ਨਾਸਕੀ ਪੁੱਤ। ਤਾਂ ਇਹਦੇ ਵਿੱਚ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਯਾਦ ਰੱਖਣਾ। ਤਾਂ ਇਹ ਸੀਗੀਆਂ ਅਲਪ ਪ੍ਰਾਣ ਧੁਨੀਆਂ ਤੇ ਇਹ ਸੀਗੀਆਂ ਮਹਾਪ੍ਰਾਣ ਧੁਨੀਆਂ। ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਜ਼ਿਆਦਾ ਮਾਤਰਾ ਵਿੱਚ ਬਾਹਰ ਨਿਕਲੇ, ਉਹਨਾਂ ਨੂੰ ਮਹਾਪ੍ਰਾਣ ਧੁਨੀਆਂ ਕਿਹਾ ਜਾਂਦਾ ਹੈ। ਓਕੇ, ਜਦੋਂ ਤੁਸੀਂ ਇਹਨਾਂ ਨੂੰ ਬੋਲੋਗੇ ਤਾਂ ਇਹਨਾਂ ਨੂੰ ਇੱਕ ਤਾਂ ਪੁੱਤ ਰੱਟਾ ਨਹੀਂ ਲਾਉਣਾ ਤੁਸੀਂ। ਓਕੇ, ਇਹਨਾਂ ਨੂੰ ਬੋਲ ਬੋਲ ਕੇ ਦੇਖਣਾ। ਇਦਾਂ ਨਹੀਂਗਾ ਕਿ ਮਤਲਬ ਇਹ ਵਾਲੀ ਲਾਈਨ ਦੰਤੀ ਆ, ਇਹ ਕੰਠੀ ਆ, ਇਹ ਉਲਟੀ ਜੀਵੀ ਆ, ਨਹੀਂ। ਜਦੋਂ ਬੋਲੋਗੇ, ਇਹ ਸਾਰੀ ਵਰਣਮਾਲਾ ਨੂੰ ਬੋਲੋਗੇ ਆਪਦੇ ਰੂਮ 'ਚ ਬੈਠ ਕੇ, ਉਦੋਂ ਤੁਸੀਂ ਦੇਖਣਾ ਕਿ ਤੁਹਾਡੀ ਜੀਭ ਕਿੱਥੇ ਆ, ਕਿ ਮਤਲਬ ਤਾਲੂਏ ਨਾਲ ਲੱਗੀ ਹੋਈ ਆ, ਕੰਠ ਨਾਲ ਆ, ਉਲਟੀ ਜੀਵੀ ਆ, ਬੁੱਲ ਬੰਦ ਹੁੰਦੇ ਨੇ। ਤਾਂ ਮਹਾਪ੍ਰਾਣ ਵੀ ਇਹ ਆ ਗਿਆ ਤੁਹਾਡੇ, ਜਦੋਂ ਸਾਹ ਦੀ ਮਾਤਰਾ ਜ਼ਿਆਦਾ ਮਾਤਰਾ ਦੇ ਵਿੱਚ ਬਾਹਰ ਨਿਕਲ ਰਹੀ ਆ। ਓਕੇ, ਤੇ ਇਹ ਤੁਹਾਡੀ ਵਰਣਮਾਲਾ, ਇਹ ਸਾਰੀ ਤੁਹਾਨੂੰ ਯਾਦ ਹੋਣੀ ਚਾਹੀਦੀ ਆ। ਕਈ ਵਾਰ ਤਾਂ ਪੇਪਰ ਏ ਦੇ ਵਿੱਚ ਸਿੱਧਾ ਪੁੱਛ ਲੈਂਦੇ ਨੇ ਕਿ ਮਤਲਬ ਇਹਨਾਂ ਦੇ ਵਿੱਚ ਹੋਠੀ ਕਿਹੜੀ ਆ, ਦੰਤੀ ਕਿਹੜੀ ਆ, ਬਹੁਤ ਸੌਖੇ ਪੁੱਛ ਲੈਂਦੇ ਨੇ। ਤਾਂ ਇਹ ਤੁਹਾਡੇ ਹੈਗੇ ਨੇ ਪੀ ਵਾਈ ਕਿਊ ਨੇ, ਇਹਦੇ ਆਨਸਰ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਕਰੋਗੇ। ਹੇਠ ਲਿਖਿਆਂ ਵਿੱਚੋਂ ਕਿਹੜਾ ਉਲਟ ਜੀਵੀ ਵਿਅੰਜਨ ਹੈ? ਇਹ ਤੁਹਾਨੂੰ ਚਾਰ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚ ਉਲਟ ਜੀਵੀ ਕਿਹੜਾ, ਇਹਨਾਂ ਨੂੰ ਬੋਲਣਾ। ਓਕੇ, ਬੋਲ ਕੇ ਦੇਖਣਾ ਤੇ ਮਤਲਬ ਜਿਹੜੀ ਜੀਭ ਆ ਉਹ ਕਿੱਥੇ ਉਲਟਦੀ ਹੈ ਇਹਨਾਂ ਦੇ ਵਿੱਚੋਂ, ਜਾਂ ਇਹ ਸਾਰੇ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਦੋ ਹੋਠੀ ਵਿਅੰਜਨ ਨਹੀਂ ਹੈ? ਇਹਨਾਂ ਦੇ ਵਿੱਚੋਂ ਦੋ ਹੋਠੀ ਕਿਹੜਾ ਨਹੀਂ ਹੈ? ਪੱਪਾ, ਬਾਵਾ, ਬੱਬਾ, ਹਾਹਾ, ਹਾਹਾ। ਤਾਂ ਇਹਦਾ ਸੁਰਜੰਤਰੀ ਆ ਗਿਆ ਤੇ ਇਹਦਾ ਮਤਲਬ ਗਲੇ ਦੇ ਵਿੱਚੋਂ ਪੈਦਾ ਹੋ ਰਿਹਾ ਨਾ। ਤੇ ਇਹਨਾਂ ਨੂੰ ਬੋਲੋ, ਪੱਪਾ, ਬੁੱਲ ਮਿਲਦੇ ਆ ਕਿ ਨਹੀਂ? ਦੋ ਹੋਠੀ, ਦੋਵੇਂ ਹੋਠ ਆਪਸ ਵਿੱਚ ਦੀ ਮਿਲਣ। ਬਾਵਾ, ਬੱਬਾ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈ।
ਹੇਠ ਲਿਖਿਆਂ ਵਿੱਚੋਂ ਕਿਹੜਾ ਲੱਲਾ ਵਿਅੰਜਨ ਦਾ ਉਚਾਰਨ ਹੈ, ਉਚਾਰਨ ਸਥਾਨ ਹੈ? ਤਾਂ ਇਹਨਾਂ ਦੇ ਵਿੱਚੋਂ ਜਦੋਂ ਆਪਾਂ ਇਹਨਾਂ ਨੂੰ ਬੋਲਾਂਗੇ ਤਾਂ ਉਚਾਰਨ ਸਥਾਨ ਕਿਹੜਾ, ਕਮੈਂਟ ਦੇ ਵਿੱਚ ਦੱਸਣਾ ਤੁਸੀਂ। ਪੰਜਾਬੀ ਵਿੱਚ ਸੁਰਜੰਤਰੀ ਵਿਅੰਜਨ ਕਿਹੜਾ ਹੈ? ਤਾਂ ਪੰਜਾਬੀ ਦੇ ਵਿੱਚ ਸਾਨੂੰ ਸਿਰਫ ਇੱਕ ਹੀ ਸੁਰਜੰਤਰੀ ਮਿਲਦਾ, ਬਹੁਤ ਵਾਰ ਆਇਆ ਹੋਇਆ। ਤਾਂ ਮਤਲਬ ਸਾਡੀ ਸੰਘ ਦੇ ਵਿੱਚ ਇੱਕ ਅੰਗ ਆ, ਉਹਨੂੰ ਆਪਾਂ ਸੁਰਜੰਤਰੀ ਜਾਂ ਨਾਦ ਜੰਤਰ, ਨਾਦ ਵੀ ਕਹਿ ਦਿੰਦੇ ਆ। ਤਾਂ ਇਹ ਹੈਗਾ ਇਕੱਲਾ ਸਾਡਾ ਹਾ ਹਾ। ਪੰਜਾਬੀ ਵਿੱਚ ਕਿੰਨੇ ਸਵਰ ਹਨ? ਤਾਂ ਪੁੱਤ ਇੱਥੇ ਸਵਰ ਧੁਨੀਆਂ ਨਹੀਂ ਪੁੱਛਿਆ, ਇਕੱਲੇ ਸਵਰ ਪੁੱਛੇ ਨੇ ਕਿ ਪੰਜਾਬੀ ਦੇ ਵਿੱਚ ਕਿੰਨੇ ਸਵਰ ਨੇ। ਤਾਂ ਪੰਜਾਬੀ ਦੇ ਵਿੱਚ ਸਾਨੂੰ ਤਿੰਨ ਸਵਰ ਮਿਲਦੇ ਨੇ। ਜੇ ਸਵਰ ਧੁਨੀਆਂ ਪੁੱਛੀਆਂ ਹੁੰਦੀਆਂ ਫਿਰ ਸਾਨੂੰ ਦਸ ਸਵਰ ਧੁਨੀਆਂ ਮਿਲਦੀਆਂ ਨੇ, ਅਠੱਤੀ ਸਾਨੂੰ ਵਿਅੰਜਨ ਮਿਲਦੇ ਨੇ, ਇਕਤਾਲੀ ਸਾਨੂੰ ਵਰਨਮਾਲਾ ਦੇ ਵਿੱਚ ਵਰਨ ਮਿਲਦੇ ਨੇ। ਵਰਨ ਜਿਹਦੇ ਵਿੱਚ ਸਵਰ ਵੀ ਆ ਜਾਣਗੇ, ਵਿਅੰਜਨ ਵੀ ਆ ਜਾਣਗੇ, ਤੇ ਫਾਰਸੀ ਭਾਸ਼ਾ ਨੂੰ ਲਿਖਣ ਲਈ ਜਿਹੜੀਆਂ ਛੇ ਧੁਨੀਆਂ ਵੱਖਰੀਆਂ ਐਡ ਕਰੀਆਂ ਉਹ ਵੀ ਆ ਜਾਣਗੀਆਂ। ਤੇ ਇਹ ਸਾਡੇ ਵਿਅੰਜਨ ਨੇ, ਇਹ ਸਾਡੀਆਂ ਸਵਰ ਧੁਨੀਆਂ ਨੇ। ਇਹਦਾ ਆਨਸਰ ਆਉਣਾ ਸੀ ਤਿੰਨ, ਊੜਾ, ਆੜਾ, ਈੜੀ। ਤਾਂ ਇਹਦੀ ਵੰਡ ਕੇ ਰਹੀ ਆ ਕਿ ਫੇਫੜਿਆਂ ਦੇ ਵਿੱਚੋਂ ਹਵਾ ਜਿਹੜੀ ਆ ਉਹ ਕਿਤੇ ਰੁਕਦੀ ਨਹੀਂ ਗੀ, ਕਿਤੇ ਇੱਦਾਂ ਨਹੀਂ ਕਿ ਉਲਟੀ ਜੀਭ ਉਲਟੀ ਹੋ ਕੇ ਲੱਗੀ ਤਾਂ ਫਿਰ ਉਹਦਾ ਜਨਮ ਹੋਇਆ, ਤਾਂ ਸਿੱਧੀ ਹੀ ਹਵਾ ਬਾਹਰ ਨਿਕਲ ਜਾਂਦੀ ਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸਵਰ। ਤਾਂ ਇੱਥੋਂ ਤੱਕ ਸੀਗਾ ਪੁੱਤ। ਤੇ ਜਿਹੜੇ ਬੱਚਿਆਂ ਨੇ ਪੇਪਰ ਦਿੱਤਾ, ਸੰਡੇ ਵਾਲਾ ਪੇਪਰ ਦਿੱਤਾ, ਉਹਨਾਂ ਨੇ ਜੇ ਪਿਛਲੇ ਹਫਤੇ ਆਪਾਂ ਜਿੰਨੇ ਵੀ ਟੈਸਟ ਲੈਤੇ ਸੀਗੇ ਉਹਦੇ ਟੈਸਟ ਲਾਏ ਸੀ, ਲਾਸਟ ਚਾਰ ਵਾਲੇ ਟੈਸਟ ਵੀ ਲਾਏ ਸੀਗੇ, ਤਾਂ ਲਾਸਟ ਜਿਹੜੇ ਚਾਰ ਟੈਸਟ ਹੋਏ ਸੀ ਉਹਦੇ ਵਿੱਚੋਂ ਆਪਣਾ ਸਾਰਾ ਪੇਪਰ ਆ ਗਿਆ ਸੀਗਾ। ਤੇ ਜਿਹੜੇ ਬੱਚਾ ਕੋਈ ਪੇਪਰ ਦੇ ਕੇ ਆਇਆ ਹੋਊਗਾ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡਾ Punjabi Paper A ਤੇ ਬੀ ਦੇ ਵਿੱਚ ਜਿਹੜੀ ਪੰਜਾਬੀ ਆਈ ਆ, ਤੁਹਾਡਾ ਪੇਪਰ ਕਿੱਦਾਂ ਰਿਹਾ। ਤੇ ਅੱਜ ਤੋਂ ਆਪਣੀ ਥਿਊਰੀ ਸਟਾਰਟ ਹੋ ਗਈ। ਤੇ ਪਹਿਲਾਂ ਅਸੀਂ ਇਹਦੇ ਵਿੱਚ ਖਤਮ ਕਰਾਂਗੇ ਸਵਰ ਤੇ ਵਿਅੰਜਨ, ਉਹ ਤੋਂ ਬਾਅਦ ਆਪਾਂ ਵਿਆਕਰਨ ਸਾਰੀ ਕੰਪਲੀਟ ਕਰਕੇ ਉਹ ਤੋਂ ਬਾਅਦ ਆਪਾਂ ਕਰਾਂਗੇ ਆਧੁਨਿਕ ਪੰਜਾਬੀ ਕਾਵਿ। ਤੇ ਜਿਹੜੇ ਬੱਚਿਆਂ ਦਾ ਅੱਗੇ ਆਉਣ ਵਾਲਾ ਪੇਪਰ ਆ, ਐਕਸਾਈਜ਼ ਦਾ ਹੀ ਹੈ ਸ਼ਾਇਦ ਹੁਣ ਤੁਹਾਡਾ ਪੇਪਰ, ਉਦੋਂ ਤੱਕ ਆਪਾਂ ਪੰਜਾਬੀ ਸਾਰੀ ਖਤਮ ਕਰ ਦਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਮੈਂਟ ਦੇ ਵਿੱਚ ਆਨਸਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।